ਹੈਪੀ ਦੀ ਵੀਡੀਓ ਪਾਉਣੇ ਹੁੰਦੇ ਆ, ਹੈਪੀ ਕੋਰ ਵਾਲੀਆ। ਪੂਰਾ ਐਡਰੈਸ ਦੱਸਦਾ ਮੈਂ, ਹੈਪੀ ਮਾਨ ਤੇ ਕੋਰ ਵਾਲਾ ਇਹਨਾਂ ਦਾ ਪਿੰਡ ਹੈਗਾ। ਸੋਡੀ ਸਪੋਰਟ ਕਰਕੇ, ਸੋਡੇ ਭਰਾਵਾਂ ਦੀ ਸਪੋਰਟ ਕਰਕੇ ਅੱਜ ਆਹ ਸਾਰਾ ਕੁਝ ਨਵਾਂ ਮੰਗਾਉਣਾ ਪੈ ਗਿਆ। ਇਹ ਕਿਉਂ ਮੰਗਾਉਣਾ ਪੈ ਗਿਆ? ਕਿਉਂਕਿ ਤੁਸੀਂ ਹੈਪੀ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਬਹੁਤ ਵੱਡਾ ਪੁਰਾਣਾ ਕੰਮ ਆ ਇਹਨਾਂ ਦਾ। ਪੁਰਾਣਾ ਕੰਮ ਕਿਵੇਂ ਆ? ਕਿਉਂਕਿ ਪਹਿਲਾਂ ਡੈਕ ਦੀ ਰਿਪੇਅਰਿੰਗ ਕਰਦੇ ਸੀਗੇ। ਦਿੱਕਤ ਕਿੱਥੋਂ ਆਉਂਦੀ ਸੀ? ਜਦੋਂ ਰਿਪੇਅਰਿੰਗ ਕਰਦੇ ਸੀਗੇ, ਹੁਣ ਮਿਊਜ਼ਿਕ ਵਾਲੇ ਕੀ ਕਰਦੇ ਨੇ, ਜਦੋਂ ਲਵਾਉਣਾ ਸੀ ਡੈਕ ਇਹਨਾਂ ਨੇ ਉਦੋਂ ਤਾਂ ਲਵਾ ਦਿੰਦੇ ਨੇ, ਉਦੋਂ ਬਾਅਦ ਇਹਨੂੰ ਠੀਕ ਕਰਨ ਦਾ ਕੋਈ ਢੰਗ ਨਹੀਂ ਸੀਗਾ, ਠੀਕ ਨਹੀਂ ਕਰਦੇ ਸੀਗੇ। ਤੇ ਠੀਕ ਕਰਨ ਵਾਸਤੇ ਆਉਂਦੇ ਹੁੰਦੇ ਸੀਗੇ ਆਪਣੇ ਹੈਪੀ ਭਰਾ ਕੋਲੇ। ਤੇ ਫਿਰ ਹੈਪੀ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਨਾਲ ਨਾਲ ਹਨਾ ਆਪਣੇ ਨਵੇਂ ਮਿਊਜ਼ਿਕ ਲੈ ਕੇ ਆਓ, ਲੋਕ ਪਿਆਰ ਕਰਦੇ ਨੇ ਤੁਹਾਨੂੰ ਤੇ ਮੰਗ ਕਰਦੇ ਨੇ। ਤੁਸੀਂ ਕਿਸੇ ਵੀ ਕੁਆਲਿਟੀ ਦਾ ਕੋਈ ਡੈਕ ਮਿਊਜ਼ਿਕ ਲੈਣਾ ਚਾਹੁੰਦੇ ਹੋ, ਚਾਹੇ ਛੋਟਾ ਚਾਹੇ ਵੱਡਾ, ਨੰਬਰ ਤੇ ਚੱਲੀ ਜਾਂਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਇਹਨਾਂ ਦਾ। ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਤਾਂ ਆਉਣਾ ਇਹਨਾਂ ਕੋਲੇ। ਤੇ ਆਪਾਂ ਨੂੰ ਪਤਾ ਹੀ ਹੈ ਮਾਰਕੀਟ ਦੇ ਵਿੱਚ ਬਹੁਤ ਕੁਝ ਚੱਲੀ ਜਾਂਦਾ ਹੁੰਦਾ, ਪਰ ਜਿੰਨਾ ਮਿੱਠਾ ਪਾਉਂਗੇ ਸਵਾਦ ਉਦੋਂ ਵੱਧ ਆਈ ਚੱਲੂਗਾ। ਕਹਿਣ ਦਾ ਭਾਵ ਮੇਰਾ ਰੋਜ਼ ਇਹੀ ਵੀਡੀਓ ਦਾ ਮਕਸਦ ਹੁੰਦਾ ਵੀ ਜਿੰਨਾ ਕੁਝ ਕਹਿਤਾ ਉਹਨਾਂ ਕੁ ਆਪਾਂ ਕਰਕੇ ਵਿਖਾ ਦਿੰਨੇ ਹੁੰਦੇ ਆ। ਇਹ ਆਪਣੇ ਭਰਾਵਾਂ ਨੇ, ਭਰਾ ਨੇ ਬੰਦਿਆਂ ਦੀ ਹੋਈ ਪਈ ਆ।
ਇਹਨੇ ਹੋਈ ਪਈ ਹੈ ਬੁੱਕ।
ਤੁਸੀਂ ਲੰਮਾ ਸਮਾਂ ਤਾਂ ਨਹੀਂ ਦਿੰਦੇ ਅਗਲੇ ਨੂੰ ਵੀ ਪਾ ਮਹੀਨਾ ਖੜ ਜਾ, ਦੋ ਮਹੀਨੇ ਖੜ ਜੇ?
ਨਾ ਬ- ਨਾ, ਜਦੋਂ ਕਹਿ ਤਾ ਤਰੀਕ ਦੀ ਤਰੀਕ।
ਤੁਹਾਡੇ ਕੋਲੇ ਮੰਨ ਕੇ ਚਲੋ ਰਿਪੇਅਰਿੰਗ ਦਾ ਤਾਂ ਕੰਮ ਹੈਗੀ ਹੈਗਾ, ਇੱਕ ਵਾਰੀ ਵੀ ਝਾਤ ਮਾਰਦੇ, ਕਿਉਂਕਿ ਰਿਪੇਅਰਿੰਗ ਬਹੁਤ ਜ਼ਿਆਦਾ ਆਉਂਦੀ ਹੈ ਇਹਨਾਂ ਕੋਲੇ। ਕਿਉਂਕਿ ਹੋਰ ਬੰਦੇ ਜਦੋਂ ਹੁੰਦੇ ਨੇ, ਜਦੋਂ ਠੀਕ ਕਰਨ ਦੇ ਵਿੱਚ ਕਹਿ ਦਿੰਦੇ ਨੇ, ਮੌਕੇ ਤੇ ਇੱਥੇ ਆ ਕੇ ਦਿਲ ਟੁੱਟ ਜਾਂਦਾ ਜਦੋਂ ਠੀਕ ਨਹੀਂ ਕਰਕੇ ਦਿੰਦੇ। ਕਿਉਂਕਿ ਨਵੇਂ ਦੀ ਗਾਰੰਟੀ ਤਾਂ ਹਰੇਕ ਕੋਈ ਦਿੰਦਾ, ਪਰ ਚੱਲਦੀ ਚੀਜ਼ ਨੇ ਤਾਂ ਖਰਾਬ ਹੋਣਾ, ਫੇਰ ਨਹੀਂ ਠੀਕ ਕਰਕੇ ਦਿੰਦੇ। ਫੇਰ ਕਿੱਥੇ ਆਉਣਾ ਪੈਂਦਾ ਸੀ? ਹੈਪੀ ਕੋਲੇ। ਅੱਛਾ, ਤੁਸੀਂ ਰਿਪੇਅਰਿੰਗ ਤੋਂ ਨਾਲ ਨਾਲ ਬਾਈ ਤੁਸੀਂ ਨਵੇਂ ਮਿਊਜ਼ਿਕ ਲਾਉਣ ਲੱਗ ਗਏ।
ਨਵੇਂ ਵੀ ਮਿਊਜ਼ਿਕ।
ਅੱਛਾ, ਨੰਬਰ ਚੱਲੀ ਜਾਂਦਾ ਸਕਰੀਨ ਤੇ, ਉਹ ਕਹਿਣ ਦੀ ਲੋੜ ਨਹੀਂ ਪੈਂਦੀ, ਨੰਬਰ ਚੱਲੀ ਜਾਂਦਾ ਇਹਨਾਂ ਦਾ ਸਕਰੀਨ ਤੇ।
ਹਾਂ।
ਤੁਸੀਂ ਇੱਕ ਵਾਰੀ ਮੌਕਾ ਦੇਣਾ, ਫੇਰ ਇਹਨਾਂ ਦਾ ਕੰਮ ਦੇਖਣਾ ਕੀ ਗੱਲਬਾਤ ਆ। ਕਹਿੰਦੇ ਵੀ ਪੂਰੇ ਏਰੀਏ ਦੇ ਵਿੱਚ ਇਹਨਾਂ ਦਾ ਵੀ ਨਾਂ ਬਹੁਤ ਵੱਡਾ ਬਣਿਆ ਹੋਇਆ, ਪਰ ਇੱਕ ਬੰਦਾ ਹੁੰਦਾ ਵੀ ਹਨਾ ਸੋਸ਼ਲ ਮੀਡੀਆ ਦੇ ਵਿੱਚ ਘੱਟ ਆਉਣਾ ਚਾਹੁੰਦਾ ਹੁੰਦਾ, ਕਿਉਂਕਿ ਇਹ ਚੀਜ਼ਾਂ ਮਾਰਕੀਟ ਦੇ ਹਿਸਾਬ ਨਾਲ ਹੁੰਦੀਆਂ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਉਂਕਿ ਹੁਣ ਸਾਰਾ ਸਿਸਟਮ ਜਿਹੜਾ ਸੋਸ਼ਲ ਮੀਡੀਆ ਤੇ ਰਹਿ ਗਿਆ। ਤਾਂ ਕਰਕੇ ਆਪਣੇ ਹੈਪੀ ਨੂੰ ਇਹ ਗੱਲ ਕਹੀ ਸੀ ਵੀ ਜੱਟਾ ਕੰਮ ਕਰ, ਅਸੀਂ ਤੇਰੀ ਸਪੋਰਟ ਕਰਾਂਗੇ, ਕੋਈ ਚੱਕਰ ਨਹੀਂ। ਕਿਉਂਕਿ ਪੁਰਾਣਾ ਕੰਮ ਆ, ਨਵਾਂ ਕੰਮ ਨਹੀਂ ਹੈਗਾ, ਘੱਟੋ ਘੱਟ ਦਸ ਪੰਦਰਾਂ ਸਾਲ ਪੁਰਾਣਾ।